ਆਲੀਕ ਲੜਕੀ ਨੂੰ ਛੇੜਨ ਦਾ ਮਾਮਲਾ ਇੰਨਾ ਜ਼ਿਆਦਾ ਵੱਧ ਚੰਦਾ ਹੈ ਕਿ ਦੋ ਧੀਰਾਂ ਵਿਚਾਲੇ ਲੜਾਈ ਹੋ ਜਾਂਦੀ ਹੈ ਜਿਸ ਤੋਂ ਬਾਅਦ ਕੀ ਇਹ ਮਾਮਲਾ ਪੁਲਿਸ ਥਾਣੇ ਦੇ ਬਾਹਰ ਤਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਮੁੱਕਦਾ ਦਰਅਸਲ ਇਹ ਮਾਮਲਾ ਮੋਗਲ ਦੇਲੇ ਦੇ ਪਿੰਡ ਧਾਰਾਪੁਰ ਤੋਂ ਸਾਹਮਣੇ ਆਉਂਦਾ ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਦੱਸਿਆ ਜਾਂਦਾ ਹੈ ਕਿ ਨਵਾਲਿਕ ਲੜਕੀ ਹੈ 15 ਸਾਲ ਦੀ ਜੋ ਕਿ ਸਕੂਲ ਜਾਂਦੀ ਸੀ ਅਤੇ ਉਸ ਉਹਦੇ ਹੀ ਪਿੰਡ ਦਾ ਇੱਕ ਮੁੰਡਾ ਛੇੜਦਾ ਸੀ ਇੱਕ ਨੌਜਵਾਨ ਛੇੜਦਾ ਸੀ ਜਿਸ ਤੋਂ ਬਾਅਦ ਕਿ ਲੜਕੀ ਵਾਲੇ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਦੱਸਿਆ ਜਾਂਦਾ ਹੈ ਤੇ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਉਸ ਲੜਕੇ ਨੂੰ ਪੰਚਾਇਤ ਵਿੱਚ ਬੁਲਾਇਆ ਜਾਂਦਾ ਹੈ ਤਾਂ ਲੜਕਾ ਪਹਿਲਾਂ ਤਾਂ ਪੰਚਾਇਤ ਵਿੱਚ ਆਉਣ ਤੋਂ ਮਨ੍ਹਾ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਕੁਝ ਲੜਕੇ ਨਾਲ ਲੈ ਕੇ ਉਸ ਲੜਕੀ ਦੇ ਘਰ ਜਾ ਕੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਫੜਕੇ ਮਾਮਲਾ ਪੁਲਿਸ ਕੋਲ ਚੱਲ ਜਾਂਦਾ ਹੈ ਪਰ ਪਿੰਡ ਵਾਸੀਆਂ ਨੇ ਕਹਿਣਾ ਹੈ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਆਖਿਰਕਾਰ ਪਿੰਡ ਵਾਸੀਆਂ ਨੂੰ ਪੁਲਿਸ ਥਾਣੇ ਦੇ ਬਾਹਰ ਜਾ ਕੇ ਦਰਨਾ ਪ੍ਰਦਰਸ਼ਨ ਕਰਨਾ ਪਿਆ ਜਿਸ ਤੋਂ ਬਾਅਦ ਕਿ ਲੜਕੇ ਨੂੰ ਗ੍ਰਿਫਤਾਰ ਕੀਤਾ ਗਿਆ ਉਦੋਂ ਇਸ ਮੌਕੇ ਤੇ ਥਾਣਾ ਮੁਖੀ ਗੁਰਸੇਵਕ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਜਦ ਸੂਚਨਾ ਆਈ ਸੀ ਕਿ ਦਾਰਾਪੁਰ ਦੇ ਰਹਿਣ ਵਾਲੀ ਨਾਬਾਲਗ ਲੜਕੀ ਹੈ ਉਸ ਨਾਰਕ ਪਿੰਡ ਦਾ ਨੌਜਵਾਨ ਛੇੜਛਾੜ ਕਰਦਾ ਤੇ ਲੜਕੀ ਦੇ ਚਾਚੇ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਤੇ ਲੜਕੇ ਨੂੰ ਫਿਲਹਾਲ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਂ ਬੋਤਲ ਦੀ ਨਾਮ ਇੱਕ ਮਨੂਰ ਕੌਰ ਇਹ ਬਟਕੀ ਗੱਲ ਹੋਈ ਹੈ ਜਿਹੜਾ ਤੁਹਾਡੇ ਨਾਲ ਛੇੜਛਾੜ ਕਰਦਾ ਮੁੰਡਾ ਬਿਆੰਤਦਾਰਾਪੁਰ ਦਾ ਸਾਰਾ ਮਾਮਲਾ ਕੀ ਹੈ ਅਸੀਂ ਨੂੰ ਮੈਂ ਸੀਨੀਅਰ ਸੈਂਟਰ ਸਕੂਲ ਸਲਵੰਡੀ ਫਾਈ ਕੰਨਾ ਸਕੂਲ ਚ ਪੜਦੀ ਆ ਮੇਰੀ ਇਹਦੇ ਅੱਗੇ 15 ਸਾਲ ਪਲੱਸ 1 ਤੇ ਮੈਂ ਪੜਦੀ ਆ ਉਹ ਬੈਂਸ ਸਾਂਗੋ ਜਦੋਂ ਅਸੀਂ ਸਕੂਲ ਜਾਂਦੇ ਸੀਗੇ ਸਕੂਲੋਂ ਆਉਂਦੇ ਸੀਗੇ ਉਹ ਠੱਕੇ ਨਾ ਮੈਨੂੰ ਕਹਿੰਦਾ ਸੀ ਮੇਰਾ ਨੰਬਰ ਫਰਟ ਤੇ ਮੇਰਾ ਕਈ ਵਾਰ ਉਹਨੂੰ ਗੁੱਟ ਵੀ ਫੜਿਆ ਇੱਕ ਦਿਨ ਤਾਂ ਹਾਦੀ ਹੋ ਗਈ ਉਹਨੇ ਮੈਨੂੰ ਉਹਨਾਂ ਗੁੱਟ ਫੜ ਕੇ ਮੈਨੂੰ ਕਹਿੰਦਾ ਮੈਲੇ ਠੱਕੇ ਗੱਡੀ 'ਚ ਬੈਠ ਠੱਕੇ ਨਾਲ ਕਹਿੰਦਾ ਜਦੋਂ ਮੈਂ ਮਨਾਂ ਕੀਤਾ ਤੇ ਉਹ ਠੱਕੇ ਨਾਲ ਕਹਿੰਦਾ ਗੱਡੀ 'ਚ ਬੈਠ ਫਿਰ ਇਹ ਗੱਲ ਇਹਦਾ ਇਹ ਗੱਲ ਦਾ ਵਿਰੋਧ ਕੀਤਾ ਤੇ ਮੈਂ ਘਰੇ ਜਾ ਕੇ ਆਪਦੇ ਪਾਪਾਂ ਨੂੰ ਦੱਸਿਆ ਚਾਚੂ ਨੂੰ ਦੱਸਿਆ ਜਦੋਂ ਚਾਚੂ ਨੂੰ ਪਾਪਾਂ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਪੰਚਾਇਤ ਤੇ ਚਾਓ ਇਹ ਤਾਂ ਸੰਤ ਨੇ ਮਨਾ ਕਰਤਾ ਕਹਿੰਦਾ ਅਸੀਂ ਨਹੀਂ ਥੱਲੇ ਲੱਗਣਾ ਤੁਸੀਂ ਜਿੰਨਾ ਜੋਰ ਲਾਲ ਸਾਦੇ ਆ ਲਾ ਲੋ ਕਿਤੇ ਵੀ ਜਾਓ ਤੇ ਫਿਰ ਇਹ ਗੱਲ ਹੋਈ ਤੇ ਇੱਕ ਦਿਨ ਮੈਂ ਸੇਹ ਸੂਲ ਜਾ ਰਹੀ ਸੀਗੀ ਤੇ ਇਹਨੇ ਉਸ ਦਿਨ ਵੀ ਇੱਕ ਗੱਡੀ ਦਾ ਗੱਡੀ ਲਾ ਕੇ ਸਾਡੇ ਸਾਈਕ ਦੇ ਮਗਰ ਸਾਹ ਕੀਤਾ ਤੇ ਫਿਰ ਜਦੋਂ ਇਹ ਗੱਲ ਹੋਈ ਤੇ ਸਰੋਂ ਕਹਿੰਦੇ ਪੰਚਾਇਤ ਸੱਜਾ ਨੇ ਮਨਾ ਕਰਤਾ ਤੇ ਫਿਰ ਜਦੋਂ ਸੀ ਥਾਣੇ ਸਦਰਮੁਗ ਕਾਲ ਕਲਾ ਗਏ ਤੇ ਅੁੱਤੇ ਤੇ ਜਦੋਂ ਅਸੀਂ ਉਸਦੀ ਐਫਆਰ ਦਰਜ ਕੀਤੀ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹ ਜ਼ਿੰਮੇਵਾਰ ਹੋਣ ਕਰਕੇ ਬੰਤ ਸਿੰਘੋਂ ਨਹੀਂ ਇਸ ਕਰਕੇ ਇਹਨਾਂ ਦੀ ਹਰੇਕ ਕੋਈ ਸੁਣ ਰਿਹਾ ਵਾ ਸਾਡੀ ਗਰੀਬਾਂ ਲਈ ਕਿੱਥੇ ਬੰਦਾ ਪਿਆ ਮਦਦੀਆਂ ਨਹੀਂ ਤੇ ਇਹ ਮੈਂ ਕਹਿੰਨੀ ਆ ਇੱਦੇ ਤੇ ਬੰਤ ਸਾਇੰਟਿਸਟ ਸਖਤ ਸਖਤ ਕਾਰਵਾਈ ਕੀਤੀ ਜਾਵੇ ਸਾਨੂੰ ਇਨਸਾਫ ਮਿਲੇ ਕਿਉਂਕਿ ਕਿਸੇ ਹੋਰ ਕੁੜੀ ਦੀ ਲਾਈਫ ਨਾ ਖਰਾਬ ਹੋਵੇ ਮੇ ਤਾਂ ਹੋਈ ਜਾਂਦੀ ਆ ਮੈਂ ਪੜਾਈ ਵੀ ਹੁਣ ਪੜਾਈ ਵੀ ਛੁੱਟੀ ਜਾਂਦੀ ਮੇਰੀ ਏਜਟ ਸਖਤ ਸਖਤ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਕਰਨ ਜੀ ਤੇ ਕੀ ਮਾਮਲਾ ਹੈ ਜਿਹੜਾ ਤੁਹਾਡੇ ਪਿੰਡ ਜਿਹੜੇ ਹੈਗੇ ਆ ਕੁੜੀਆਂ ਨੂੰ ਕੋਈ ਬਿਆਨਤ ਨਾਲ ਲੜਾਈ ਹੋਈ ਹੈ ਜਿਹੜੀ ਛੇੜਛਾੜ ਦਾ ਮਾਮਲਾ ਪੂਰਾ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਕਿ ਕੁੜੀ ਨੂੰ ਧਕੇਸ਼ਾ ਜੀ ਦਾ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਸੀ ਕੁੜੀ ਨੂੰ ਕਿਹਾ ਕਿ ਮੇਰੇ ਨਾਲ ਗੱਲ ਕਰ ਹਾਂਜੀ ਕੁੜੀ ਦੇ ਕਹਿਣ ਦੇ ਮੁਤਾਬਕ ਕੁੜੀ ਨੇ ਮੈਨੂੰ ਗੱਡੀ ਵਿੱਚ ਬਹਾਉਣ ਦੀ ਕੋਸ਼ਿਸ਼ ਕੀਤੀ ਫਿਰ ਫਿਰ ਜਿਉਂਨੇ ਆਪਦੇ ਘਰੇ ਜਾ ਕੇ ਆਪੇ ਚਾਤਾ ਜੀ ਨੂੰ ਦੱਸਿਆ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਜੀ ਉਹਨਾਂ ਨੂੰ ਕਿਹਾ ਵੀ ਪੰਚਾਇਤ ਵਿੱਚ ਥਾ ਦੇ ਤੁਹਾਨੂੰ ਫਿਰ ਉਹਨਾਂ ਨੇ ਫੋਨ ਤੇ ਗੱਲ ਜਿਵੇਂ ਜਿਹੀ ਹੋਈ ਜਿਵੇਂ ਨਹੀਂ ਹੋਈ 11 ਤਰੀਕ ਦੀ ਰਾਤ ਨੂੰ ਇਹ ਘਟਨਾ ਹੋਈ ਉਸ ਗੱਡੀਆਂ ਆਈਆਂ ਤੇ ਇਹ ਮਸਲਾ ਬਣ ਗਿਆ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਗਰੂਪ ਸਿੰਘ ਹੈ ਜੀ ਜਗਰੂਪ ਕੀ ਮਾਮਲਾ ਹੋਇਆ ਥੋੜੇ ਜਿਹੜੀ ਥੋੜੀ ਲੜਾਈ ਹੋਈ ਆ ਸਾਡੇ ਮੰਡੀ ਜੋ ਮਾਮਲਾ ਹੋਇਆ ਜੀ ਇਹ ਕੁੜੀ ਨੂੰ ਲੈ ਕੇ ਹੋਇਆ ਜਿਹੜਾ ਬਿਆਨਤ ਸਿੰਘ ਠੀਕ ਹੈ ਜੀ ਉਹ ਕੁੜੀ ਨੂੰ ਧੱਕੇਸ਼ਾਹੀ ਨਾਲ ਨੰਬਰ ਦੇ ਰਿਹਾ ਸੀਗਾ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ ਜੀ ਇਸ ਕਰਕੇ ਉਹਨਾਂ ਦੇ ਘਰ ਦੇ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪੰਚਾਇਤ ਸੱਦਨ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਮੈਂ ਨਹੀਂ ਪੰਚਾਇਤ ਵਿੱਚ ਆਉਣਾ ਠੀਕ ਹੈ ਜੀ ਉਸ ਤੋਂ ਬਾਅਦ 11 ਤਰੀਕ ਨੂੰ ਜਦੋਂ ਲੜਾਈ ਹੁੰਦੀ ਆ ਉਹ ਪੈਂਡ ਬਾਹਰੋਂ ਮੁੰਡੇ ਲੈ ਕੇ ਆਏ 6-7 ਗੱਡੀਆਂ ਭਰ ਕੇ ਲੈ ਗਏ ਆ ਜੀ ਜਿਹੜਾ ਕੁੜੀ ਦਾ ਚਾਚਾ ਜੀ ਠੀਕ ਹੈ ਉਹਨੂੰ ਸੱਜਾ ਉੱਤੇ ਸੜਕ ਤੇ ਛੱਡਿਆ 메ਨ ਸੜਕ ਤੇ ਉਹਦੇ ਆ ਕੇ ਛੱਟਾ ਫੱਟਾ ਮਾਰਨ ਲੱਗੇ ਫਿਰ ਜੋ ਹੋਇਆ ਠੀਕ ਹੈ ਪਿੰਡ ਦੇ ਮੁੰਡੇ ਜਿਹੜੇ ਛਡਾਉਣ ਦੇ ਵਿੱਚ ਉਹਨਾਂ ਨੇ ਠੀਕ ਹੈ ਛੱਡਦੇ ਨਹੀਂ ਵੀ ਸੀਗੇ ਫਿਰ ਰੋੜੋ ਰੜੇ ਮਾਰ ਕੇ ਫਿਰ ਉਹਨਾਂ ਨੇ ਮੁੰਡੇ ਨੂੰ ਛਡਾਇਆ ਹੀ ਸੱਟਾ ਕਾਫੀ ਵੱਜਿਆ ਸੀ ਉਹਨਾਂ ਦੇ ਕਹਿੰਦਾ ਮਲੇ ਕੁੜੀ ਦੇ ਚਾਚਾ ਜੀ ਦੇ ਠੀਕ ਆਹ ਮਾਮਲਾ ਸੰਦੇਸ਼ ਹੁਣ ਕੀ ਮੰਗ ਕਰਦੇ ਹੋ ਮੰਗਾ ਇਹ ਵੀ ਚਲੋ ਬੇਟੀ ਹੈ ਜੀ ਠੀਕ ਹੈ ਰੇਗ ਤੇ ਘਰਤੀ ਰੱਖੀ ਹੋਈ ਹੈ ਜੀ ਇਨਸਾਫ ਚਾਹੀਦਾ ਜੀ ਠੀਕ ਹੈ ਉਹਨਾਂ ਨੂੰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਬੇਟੀ ਵੱਲੋਂ ਚਲਛੀ ਲਈ ਹੈ ਜੀ ਇੰਸਾਫ ਹਾਂਜੀ ਭਾਜੀ ਕੀ ਨਾਮ ਆ ਮੇਰਾ ਨਾਮ ਰਵੀ ਹੈ ਜੀ ਮੈਂ ਇਹਨਾਂ ਜੀ ਹਾਂ ਹਾਂ ਮੈਂ ਇਹਨਾਂ ਦਾ ਫੁੱਫੜ ਲੱਗਦਾ ਜੀ ਮੇਰਾ ਕੋਟ ਹਿੱਸੇ ਖਾਂ ਸ਼ਹਿਰ ਹੈ ਜੀ ਮੇਰੇ ਇਥੇ ਸਹੁਰੇ ਜੀ ਪਿੰਡ ਦਾਰਾਪੁਰ ਇਹ ਕੁੜੀ ਸਕੂਲ ਜਾਂਦੀ ਹੈ ਠੀਕ ਹੈ ਜੀ ਪਲੱਸ ਵਨ ਚ ਪੜਦੀ ਹੈ 15 ਸਾਲ ਏਜ ਹੈ ਇਸ ਕੁੜੀ ਦੀ ਠੀਕ ਹੈ ਜੀ ਇਹ ਉਹਨੂੰ ਮੁੰਡਾ ਵਿਅੰਤ ਸਿੰਘ ਸਨੋਖਸ਼ੰਦਰ ਸਿੰਘ ਇਹ ਮੁੰਡਾ ਤਾਂ ਪ੍ਰੇਸ਼ਾਨ ਰੋਈ ਕਰਦਾ ਗੱਡੀ ਮੂਰੇ ਲਾਉਂਦਾ ਸਫਾਰੀ ਗੱਡੀ ਆ ਉਹਦੇ ਕੋਲੇ ਵਾਈਟ ਕਲਰ ਦੀ ਸਫਾਰੀ ਗੱਡੀ ਉਹਦੇ ਕੋਲ ਮੂਰੇ ਲਾਉਂਦਾ ਕੁੜੀ ਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦਾ ਇੱਕ ਦਿਨ ਆਦੀ ਹੋ ਗਈ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਉਹਨੇ ਮੁੰਡੇ ਨੇ ਜਦੋਂ ਮਤਲਬ ਵੀ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਦੇ ਵਿੱਚ ਖਿੱਚ ਤੋਗੇ ਬਹਾਉਣ ਦੀ ਕੋਸ਼ਿਸ਼ ਕੀਤੀ ਤਾਂ ਕੁੜੀ ਨੇ ਆਪਣੇ ਘਰੇ ਦੱਸਿਆ ਜਿਹੜੇ ਮੇਰੇ ਛੋਟੇ ਸਾਲਾਹ ਸਾਹਿਬ ਚ ਇਹਨਾਂ ਦੇ ਚਾਚਾ ਜੀ ਹੈ ਉਹਨਾਂ ਨੂੰ ਘਰੇ ਦਾ ਦੱਸਿਆ ਆਪਣੇ ਪਾਪਾ ਜੀ ਨੂੰ ਦੱਸਿਆ ਠੀਕ ਹੈ ਜੀ ਉਹਨਾਂ ਨੇ ਮਤਲਬ ਕਿ ਇਹਨਾਂ ਨੂੰ ਕਿਹਾ ਕਿ ਤੁਸੀਂ ਪੰਚਾਇਤ ਦੇ ਵਿੱਚ ਆਓ ਆਪਾਂ ਤੁਹਾਡੇ ਨਾਲ ਬੈਠ ਗੱਲ ਕਰਨੀ ਤੁਸੀਂ ਸਾਡੀ ਕੁੜੀ ਨੂੰ ਕਿਉਂ ਆਪਰੇਸ਼ਨ ਕਰਦੇ ਹੋ ਠੀਕ ਹੈ ਜੀ ਉਹਨੇ ਅੱਗੋ ਕਿਹਾ ਕਿ ਮੈਂ ਮਤਲਬ ਕਿ ਤੁਹਾਡੇ ਥੱਲੇ ਨ ਲੱਗਣਾ ਚੂੜੇ ਚਪੜਾ ਨੇ ਮੈਂ ਥੱਲੇ ਨ ਲੱਗਣਾ ਮੈਂ ਮਤਲਬ ਕਿ ਕਿਤੇ ਨਹੀਂ ਗੱਲ ਕਰਨੀ ਮੇਰੇ ਨਾਲ ਜੋ ਵੀ ਕਰਨਾ ਮੇਰੇ ਨਾਲ ਸਿੱਧਾ ਇੱਕ ਟੋਕ ਕੇ ਗੱਲ ਕਰੋ ਠੀਕ ਹੈ ਜੀ ਉਹਨਾਂ ਨੇ ਫਿਰ ਉਲਟਾ ਬੰਦੇ ਬੁਲਾ ਕੇ ਗੁੰਡੇ ਬੁਲਾ ਕੇ ਬਾਹਰੋਂ ਮੁੰਡੇ ਛੱਡ ਕੇ ਗੱਲ ਪਾਈ ਇਹਨਾਂ ਦੇ ਠੀਕ ਹੈ ਜੀ ਮੇਰੇ ਛੋਟੇ ਸਾਲੇ ਇਹਨਾਂ ਦਾ ਚਾਚਾ ਜੀ ਆ ਗੁਰਪ੍ਰੀਤ ਸਿੰਘ ਠੀਕ ਹੈ ਉਹਨਾਂ ਨੇ ਸਤਾ ਮਾਰੀਆਂ ਮੁਰਾਦ ਨੂੰ ਮੁੰਡੇ ਛੱਡ ਕੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੁਝ ਹੋਇਆ ਅਸੀਂ ਪੁਲਿਸ ਥਾਣੇ ਦੇ ਵਿੱਚ ਗੱਲ ਕਰਾਂ ਪੁਲਿਸ ਥਾਣੇ ਦੇ ਵਿੱਚ ਗਏ ਗੱਲ ਕਰਾ ਸਰ ਸਰ ਥਾਣਾ ਉੱਥੇ ਗਏ ਉਹਨਾਂ ਨੂੰ ਕਿਹਾ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਲਟਾ ਮੇਰੇ ਸਹੁਰਾ ਸਾਹਿਬ ਨੂੰ ਪਰਸੋਂ ਦਾ ਲਿਆ ਕੇ ਥਾਣੇ ਭਾਇਆ ਹੋਇਆ ਜੀ ਉਲਟਾ ਸਾਡੇ ਤੇ ਪਰਚਾ ਕੀਤਾ ਹੋਇਆ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਲਟਾ ਸਾਡੀ ਕੁੜੀ ਨੂੰ ਛੇੜਛਾੜ ਕਰਦਾ ਹੈ ਡੇਲੀ ਉਹ ਹੱਲੇ ਵੀ ਪਰਸੋਂ ਦੀ ਗੱਲ ਆ ਪੁਲਿਸ ਥਾਣੇ ਕੇਸ ਚੱਲਦਾ ਪਿਆ ਪਰਸੋਂ ਫੇਰ ਉਹਨੇ ਰਸਤਾ ਰੋਕਿਆ ਕੁੜੀ ਦਾ ਫੇਰ ਉਸ ਭਾਰੀ ਗੱਡੀ ਮੂਰੇ ਲਾਈ ਹੈ ਹੱਲੇ ਵੀ ਨਹੀਂ ਹਟਦਾ ਸਾਨੂੰ ਇਨਸਾਫ ਦਵਾਇਆ ਜਾਵੇ ਇਹਨਾਂ ੱਟਕਾ ਗਰੀਬਾਂ ਨਾਲ ਕੀਤਾ ਜਾਵੇ ਬਿਆਨਤ ਸਿੰਘ ਮਤਲਬ ਸਨ ਆਫ ਸ਼ੰਦਾ ਸਿੰਘ ਜੱਟ ਪਰਿਵਾਰ ਨਾਲ ਸਬੰਧ ਰੱਖਦੇ ਆ ਜੀ ਅਸੀਂ ਐਸਸੀ ਕੋਰਟੇ ਚੋਂ ਆ ਗਰੀਬ ਭਾਈ ਚਰਾ ਜੀ ਬਹੁਤ ਜਿਆਦਾ ਗਰੀਬ ਆ ਇਹਨਾਂ ਮਤਲਬ ਕਿ ਪੈਸਾ ਨਹੀਂ ਦੇ ਸਕਦੇ ਉਹਨਾਂ ਨੇ ਪੈਸੇ ਦੇ ਕੇ ਉਲਟਾ ਪਰਚਾ ਇਹਨਾਂ ਤੇ ਕਰਵਾਤਾ ਜੀ ਉਲਟਾ ਮੇਰੇ ਸਹੁਰਾ ਸਾਹਿਬ ਥਾਣੇ ਬਿਠਾਏ ਹੋਏ ਹੀ ਪਰਸੋ ਦੇ ਉਹਨਾਂ ਨੂੰ ਛੱਡਦੇ ਨਹੀਂ ਪਏ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਸਾਨੂੰ ਇਨਸਾਫ ਮਿਲੇ ਸਾਡੀ ਕੁੜੀ ਨੂੰ ਇਨਸਾਫ ਦਵਾਇਆ ਜਾਵੇ ਜੋ ਜੀ ਬੇਇਜ਼ਤੀ ਕੀਤੀ ਆ ਸਾਨੂੰ ਇਸ ਚੀਜ਼ ਨਾਲ ਸਾਹਦਵਾਇਆ ਜਾਵੇ ਸਰ ਇੱਕ ਦਾਰਾਪੁਰ ਜਿਹੜਾ ਪਿੰਡ ਹੈਗਾ ਉਹਦਾ ਮਾਮਲਾ ਆਇਆ ਏਕ ਨੂਰ ਕੌਰ ਆ ਕੁੜੀ 15 ਸਾਲ ਦੀ ਸਨਫ ਗੁਰਜੰਟ ਸਿੰਘ ਉਹਦਾ ਕੋਈ ਛੇਡਛਾੜ ਦਾ ਮਾਮਲਾ ਆਇਆ ਕੀ ਸਰਪੂਰਾ ਮਾਮਲਾ ਕੀ ਹੈ ਜੀ ਮਿਤੀ 11 7 25 ਨੂੰ ਰਾਤ ਨੂੰ ਸਾਢੇ 8-9 ਵਜੇ ਇਹਨਾਂ ਦਾ ਆਪਣੇ ਬਿਰਤ ਸਿੰਘ ਪਿੰਡ ਦਾਰਾਪੁਰ ਦੇ ਜੋ ਰਹਿਣ ਵਾਲਾ ਉਹਨਾਂ ਨਾਲ ਲੜਾਈ ਝਗੜਾ ਹੋ ਗਿਆ ਸੀ ਉਹ ਮਤਲਬ ਜਦੋਂ ਬਿਆਨ ਲਗੇ ਇਹਨਾਂ ਦੋਨਾਂ ਤਰ੍ਹਾਂ ਦੇ ਸੱਟਾਂ ਵੱਜ ਗਈਆਂ ਹਸਪਤਾਲ ਦਾਖਲ ਰਹੇ ਤੇ ਜੋ ਕਿ ਗ੍ਰਤੀ ਦੇ ਬਿਆਨਾਂ ਦੇ ਜੋਸ਼ ਨੇ ਲਿਖਾਇਆ ਪੀਐਸ ਕਾਰਨ ਕਰਕੇ ਸਾਡੀ ਲੜਾਈ ਹੋ ਗਈ ਸੀ ਤੇ ਉਹਦੇ ਬਿਆਨਾਂ ਦੇ ਜੋ ਅ ਬੰਦੀ ਕਾਨੂੰਨੀ ਕਾਰਵਾਈ ਅਮਲ ਤੇ ਲਿਆਂਦੀ ਗਈ ਆ ਐਫਆਰ ਨੰਬਰ 105 ਮਿਤੀ 30 7 22 ਨੂੰ 115 2 ਦੇ 12 ਪੌਕਸਟ ਦੀਦੀ ਨੂੰ ਦਰਜ ਕਰ ਦਿੱਤੀ ਕੀ ਤੇ ਦੂਸੀ ਗਰਮਤਾਰ ਸਰ ਜਿਹੜਾ ਬੰਦਾ ਦੋਸੀ ਆ ਉਹਦੇ ਜਿਹੜੀ ਜਿਹੜੀ ਉਹ ਲੜਾਈ ਆ ਮਜਾ ਰੰਜਿਸ਼ ਕੀ ਸੀ ਇਹ ਕਿਉਂ ਮਤਲਬ ਕਿ ਇਸ ਤਰ੍ਹਾਂ ਜਿਹੜਾ ਡਿਸਪਿਊਟ ਹੋਇਆ ਉਹਨਾਂ ਦਾ ਇਹ ਜਿਹੜਾ ਮਦਈ ਆ ਗੁਰਤੇਜ ਸਿੰਘ ਉਹ ਕਹਿੰਦਾ ਜੀ ਮੇਰੀ ਭਤੀਜੀ ਨੂੰ ਇਹਨੇ ਜ਼ਬਰਦਸਤੀ ਫੋਨ ਨੰਬਰ ਵਗੈਰਾ ਫੜਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜੈ ਜਿਹਦੇ ਬਿਆਨਾਂ ਦੇ ਅਧਾਰ ਤੇ ਉਹਦੀ ਕਾਨੂੰਨੀ ਕਾਰਵਾਈਆਂ ਬਰਕਰਾਰ ਰਹਿਣਦੀਆਂ ਇੱਕ ਸਰ ਕੁੜੀਆ ਮੈਨਰ ਆ ਤੇ ਔਰ ਚਾਈਲਡਰਨ ਕਮਿਸ਼ਨ ਤੇ ਕਰ ਲੋ ਕਹਿ ਰਿਹਾ ਕਿ ਅਸੀਂ ਪੇਸ਼ ਹਾਂ ਸਰ ਉਹਦੇ ਵੱਲੋਂ ਤੁਹਾਨੂੰ ਕੋਈ ਚਾਈਲਡਰਨ ਕਮਿਸ਼ਨ ਵੱਲੋਂ ਕੋਈ ਹਦਾਇਤ ਹਜੇ ਤੱਕ ਤਾਂ ਕੋਈ ਹਦਾਇਤ ਨਹੀਂ ਜੋ ਆਪਣੇ ਜੋ ਹਦਾਇਤ ਮਿਲੂਗੀ ਜਦੋਂ ਸਾਡੀ ਤਰੀਖ ਦੇ ਵਿੱਚ ਅੱਗੇ ਸਾਹਮਣੇ ਆਉਗਾ ਉਹਦੇ ਮਤਲਬ ਕਾਨੂੰਨੀ ਕਾਰਵਾਈਆਂ ਬੰਦੀਆਂ ਲੈਂਦੀਆਂ ਲੈਂਦੀ ਜਾਊਗੀ ਥੈਂਕ ਯੂ ਜੀ